ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਰਿਹਾ, ਉਹ ਇਹ ਤਸਵੀਰਾਂ ਜਿਹੜੀਆਂ ਪਠਾਨਕੋਟ ਦੇ ਸਰਹੱਦੀ ਇਲਾਕੇ ਦੀਆਂ ਹੈਗੀਆਂ, ਢਿੰਡੇ ਦੇ ਕੋਲ ਦੀਆਂ। ਦੱਸ ਦਈਏ ਕਿ ਇੱਕ ਵਾਰੀ ਫਿਰ ਰਾਤ ਨੂੰ ਇਹਨਾਂ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ। ਲੋਕ ਕਾਫੀ ਡਰੇ ਮਹਿਸੂਸ ਹੋ ਰਹੇ ਸੀਗੇ, ਕਿਉਂਕਿ ਜੰਮੂ ਕਸ਼ਮੀਰ ਦੇ ਵਿੱਚ ਰਾਮਬਨ ਜਗ੍ਹਾ ਹੈਗੀ ਹੈ ਜਿੱਥੇ ਬੱਦਲ ਫਟਦਾ ਤੇ ਇਸ ਏਰੀਏ ਦੇ ਵਿੱਚ ਤਿੰਨ ਦਰਿਆ ਲੱਗਦੇ ਨੇ, ਭਾਗ, ਉੱਜ ਤੇ ਤਰਨਾਹ ਦਰਿਆ, ਜਿਸ ਦੇ ਵਿੱਚ ਅਚਾਨਕ ਜਿਹੜਾ ਪਾਣੀ ਛੱਡਿਆ ਜਾਂਦਾ, 2 ਲੱਖ ਕਿਊਸਕ ਦੇ ਕਰੀਬ ਜਿਹੜਾ ਪਾਣੀ ਛੱਡਿਆ ਜਾਂਦਾ, ਜਿਸ ਦੇ ਚਲਦੇ ਇਹਨਾਂ ਇਲਾਕਿਆਂ ਦੇ ਵਿੱਚ ਫਿਰ ਹੜ੍ਹ ਵਰਗੀ ਸਥਿਤੀ ਬਣਦੀ ਹੈ ਤੇ ਲੋਕ ਜਿਹੜੇ ਕਾਫੀ ਡਰੇ ਹੋਏ ਆਪਣੇ ਆਪ ਨੂੰ ਮਹਿਸੂਸ ਕਰਦੇ ਆ। ਤੇ ਲੋਕਾਂ ਨਾਲ ਗੱਲਬਾਤ ਕੀਤੀ ਹੈ ਕਿ ਲੋਕਾਂ ਦਾ ਕਹਿਣਾ ਕਿ ਰਾਤ ਨੂੰ ਉਹਨਾਂ ਲੋਕਾਂ ਨੇ ਆਪਣੀਆਂ ਛੱਤਾਂ ਤੇ ਚੜ੍ਹ ਕੇ, ਘਰਾਂ ਦੀਆਂ ਛੱਤਾਂ ਤੇ ਚੜ੍ਹ ਕੇ ਆਪਣੀ ਜਾਨ ਬਚਾਈ ਹੈ, ਕਿਉਂਕਿ ਹਾਲਾਤ ਬਿਲਕੁਲ ਫਿਰ ਮਾੜੇ ਬਣ ਚੁੱਕੇ ਸੀਗੇ। ਤਸਵੀਰਾਂ ਲਗਾਤਾਰ ਤੁਹਾਨੂੰ ਨਾਲ ਦੀ ਸਕਰੀਨ ਤੇ ਵੀ ਦਿਖਾ ਰਹੇ ਹਾਂ ਤੇ ਗੱਲਬਾਤ ਵੀ ਸੁਣਾਉਂਦੇ ਹਾਂ ਇਹਨਾਂ ਲੋਕਾਂ ਨਾਲ ਕੀਤੀ ਹੋਈ ਵੀ ਕਿਵੇਂ ਉਹਨਾਂ ਵੱਲੋਂ ਜਿਹੜੀ ਹੈ ਰਾਤ ਗੁਜ਼ਾਰੀ ਗਈ, ਕਿਵੇਂ ਡਰ ਦਾ ਮਾਹੌਲ ਬਣਿਆ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਦੇਵ ਸਿੰਘ।
ਕੀ ਰਾਤ ਨੂੰ ਕੀ ਹਾਲਾਤ ਰਹੇ ਜੀ?
ਰਾਤ ਨੂੰ ਬੁਰੀ ਹਾਲ, ਰਾਤ ਨੂੰ ਫੋਨ ਆਇਆ ਵੀ ਪਾਣੀ ਛੱਡ ਦਿੱਤਾ। ਪਾਣੀ ਜਿਹੜਾ ਨਾ ਉਹ 1:30 ਵਜੇ ਪਿੰਡ ਦੇ ਵਿੱਚ ਪਾਣੀ ਜਿਹੜਾ ਉਹ ਘੁੰਮਣਾ ਸ਼ੁਰੂ ਹੋ ਗਿਆ। ਪਾਣੀ ਇੰਨਾ ਜ਼ਿਆਦਾ ਹੋ ਗਿਆ ਕਿ ਸੜਕਾਂ ਦੇ ਉੱਪਰੋਂ ਦੀ ਲੰਘਿਆ ਨਹੀਂ ਜਾ ਰਿਹਾ। ਡੰਗਰਾਂ ਥੱਲੇ ਨਿਰਾ ਪਾਣੀ ਤੇ ਦੜ ਹੋ ਗਿਆ। ਰਾਤ ਦੇ ਕਰੀਬ ਸਵੇਰੇ 4 ਕੁ ਵਜੇ ਨਾਲ ਪਾਣੀ ਜਿਹੜਾ ਘਟਣਾ ਸ਼ੁਰੂ ਹੋਇਆ।
ਕਿਵੇਂ ਦੀ ਦਹਿਸ਼ਤ ਰਹੀ ਰਾਤ ਨੂੰ ਲੋਕਾਂ ਦੇ ਘਰਾਂ ਦੇ ਵਿੱਚ?
ਲੋਕਾਂ ਦੀ ਦਹਿਸ਼ਤ, ਬੁਰੀ ਹਾਲਤ, ਨਿਆਣੇ ਨਿਊਣੇ ਲੈ ਕੇ ਤੇ ਕੋਠਿਆਂ ਤੇ ਚੜ੍ਹ ਕੇ ਤੇ ਰਾਤ ਕੱਟੀ ਹੈ। ਉਹ ਵੀ ਨੀਂਦਰੇ ਰਹੇ ਆ ਸਾਰੀ ਰਾਤ। ਹੁਣ ਸਵੇਰੇ ਦੇਖਿਆ ਤਾਂ ਸਾਰੀ ਜ਼ਮੀਨ ਦੇ ਉੱਪਰ ਨਿਰਾ ਹੀ ਦਾੜਾ ਹੀ ਦਾੜਾ, ਕਿ ਕਿਸੇ ਪਾਸੇ ਵੀ ਕ੍ਰਾਸ ਕਰਨ ਦੀ ਜਗ੍ਹਾ ਨਹੀਂ ਲੱਭਣ ਡਈ।
ਕਿਵੇਂ ਦੀ ਉਮੀਦ ਕਰਦੇ ਹੋ ਪ੍ਰਸ਼ਾਸਨ ਤੋਂ?
ਜੋ ਸਰਕਾਰ ਆਪਣੇ ਸਹੀ ਸਮਝਦੀ ਆ, ਉਹ ਦੁਨੀਆ ਦਾ ਦੇਖੋ ਕੀ ਹਾਲਤ ਹੈ, ਕੀ ਨਹੀਂ ਹੈ। ਨੈਟ ਦੇ ਵਿੱਚ ਸਭ ਕੁਝ ਦਿਸਦਾ।
ਇਹ ਰਾਤ ਦੇ ਜੀ 1:30 ਵਜੇ ਤੱਕ ਪਾਣੀ ਪਹੁੰਚਿਆ ਆ ਇੱਥੇ ਤੇ ਰਾਤ ਨੂੰ ਰਸਤਾ ਸਾਰਾ ਬੰਦ ਹੋ ਗਿਆ ਤਾਂ ਦੁਨੀਆ ਨੂੰ ਫੋਨ, ਇੱਥੇ ਫੋਨ ਆ ਗਏ ਤੇ ਆ ਰਾਤ ਨੂੰ ਸਾਰੀ ਦੁਨੀਆ ਪਬਲਿਕ ਸਾਰੀ ਰਾਤ ਜਾਗਦੀ ਰਹੀ ਹੈ ਤੇ ਕੋਠੇ ਤੇ ਬਈਏ ਰਾਤ ਕੱਟੀ ਆ ਇਹਨਾਂ ਦੁਨੀਆ ਨੂੰ। ਤੇ ਫਸਲਾਂ ਦਾ ਤਾਂ ਬਹੁਤ ਜ਼ਿਆਦਾ ਨੁਕਸਾਨ ਆ। ਅੱਗੇ ਨਹੀਂ ਦੜ ਸੁੱਕਿਆ, ਹੁਣ ਤਾਂ ਦੜ ਬਹੁਤ ਜ਼ਿਆਦਾ ਹੋ ਮੁੜ ਕੇ ਦੁਬਾਰਾ ਦੜ ਹੋ ਗਏ।
ਕੀ ਮੰਗ ਕੀ ਕਰਦੇ ਹੋ ਇਸ ਵੇਲੇ?
ਹਾਂਜੀ।
ਕੀ ਮੰਗ ਕਰ
ਚਲੋ ਦੇਖੋ, ਫਸਲਾਂ ਦਾ ਮੁਆਵਜ਼ਾ ਜੋ ਹੋਣਾ ਚਾਹੀਦਾ। ਜ਼ਿਮੀਂਦਾਰ ਤਾਂ ਮਰ ਗਏ, ਪਸ਼ੂਆਂ ਨੂੰ ਪੱਠਾ ਕੋਈ ਨਹੀਂ ਹੈ, ਪੱਠਾ ਚਾਰਨ ਵਾਸਤੇ ਕੋਈ ਨਹੀਂ ਹੈ, ਬਿਲਕੁਲ ਬੇਕਾਰ ਹੋਈਏ ਬੈਠੇ ਤੇ।
ਕਿੰਨੇ ਕੁ ਪਿੰਡ ਪ੍ਰਭਾਵਿਤ ਹੋਏ ਇਹਦੇ ਨਾਲ?
ਇਹ ਚੋ ਇਧਰ ਉੱਜ ਦੇ ਪਾਰ ਤੇ ਢਿੰਡਾ ਪਿੰਡ ਦੇ ਵਿੱਚ ਅਸੀਂ ਰਹਿਣ ਵਾਲੇ ਹਾਂ। ਢਿੰਡਾ ਦੇ ਵਿੱਚ ਜ਼ਿਆਦਾ ਨੁਕਸਾਨ ਆ। ਭਵਾਲਪੁਰ ਦੇ ਇੱਥੋਂ ਵੀ ਪਾਣੀ ਫਟਿਆ, ਭਵਾਲਪੁਰ ਚੌਂਕੀ 'ਚ ਸਿੰਬਲ ਦੇ ਵਿੱਚ ਵੀ ਪਾਣੀ ਜ਼ਿਆਦਾ ਆਇਆ ਜੀ।
ਮੇਰਾ ਨਾਮ ਸੁਭਾਸ਼ ਸਿੰਘ ਹੈ। ਇਹ ਸਾਡਾ ਪਿੰਡ ਢਿੰਡਾ ਹੈ। ਸਾਡੇ ਪਿੰਡ ਵਿੱਚ ਭਾਗ ਦਾ ਪਾਣੀ ਆ ਗਿਆ ਹੈ, ਜਿਸ ਕਰਕੇ ਸਾਡੇ ਪਿੰਡ ਦੇ ਸਾਰੇ ਸੰਪਰਕ ਟੁੱਟ ਚੁੱਕੇ ਹਨ। ਸਾਨੂੰ ਇੱਥੇ ਕੋਈ ਵੀ ਪ੍ਰਸ਼ਾਸਨ ਦਾ ਜਾਂ ਫਿਰ ਕੋਈ ਵੀ ਸੁਵਿਧਾ ਨਹੀਂ ਮਿਲੀ ਹੈ ਅਜੇ ਤੱਕ ਤੇ ਪਿੰਡ ਦੀ ਜਿਹੜੀ ਜਨਤਾ ਹੈ, ਉਹ ਸਾਰੀ ਪਰੇਸ਼ਾਨ।
ਸੜਕਾਂ ਦਾ ਕਰਕੇ ਕਿੱਦਾਂ ਰਸਤੇ?
ਸੜਕਾਂ ਦਾ ਵੀ ਬੜਾ ਬੁਰਾ ਹਾਲ ਹੈ, ਸਾਰੀ ਸੜਕਾਂ ਰੁੜ ਗਈਆਂ।